ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਏ ਆਂ ਵੀਰੋ ਆਤਿਸ਼ਗਾਹ, ਫਾਇਰ ਟੈਂਪਲ। ਜਦੋਂ ਵਪਾਰੀ ਪੂਰੀ ਦੁਨੀਆ ਤੋਂ ਇਕੱਠੇ ਹੋ ਕੇ ਸਿਲਕ ਰੂਟ ਦੇ ਵਿੱਚੋਂ ਨਿਕਲਦੇ ਸੀ, ਤੋ ਇਹ ਉਹਨਾਂ ਦੀ ਇੱਕ ਡੈਸਟੀਨੇਸ਼ਨ ਸੀ, ਇੱਥੇ ਆ ਕੇ ਉਹ ਆਰਾਮ ਕਰਦੇ ਸੀ। ਵੱਡੇ ਵੱਡੇ ਵਪਾਰੀ, ਜਿਨ੍ਹਾਂ ਦੇ ਵਿੱਚ ਬਾਬਾ ਮੱਖਣ ਸ਼ਾਹ ਜੀ ਲੁਬਾਣਾ, ਜਿਨ੍ਹਾਂ ਬਾਰੇ ਮੈਂ ਕੱਲਿਆਂ ਦੇ ਬਾਰੇ ਗੱਲ ਕਰਾਂਗਾ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਪ੍ਰਗਟ ਕੀਤਾ ਸੀ ਪੂਰੀ ਦੁਨੀਆ ਦੇ ਸਾਹਮਣੇ, ਉਹ ਵੀ ਇਸੇ ਰੂਟ ਦੇ ਥਰੂ ਜਾਂਦੇ ਸੀ ਤੇ ਇਹ ਆਤਿਸ਼ਗਾਹ ਦੇ ਉੱਤੇ ਆ ਕੇ, ਇੱਥੇ ਆ ਕੇ ਉਹ ਆਰਾਮ ਕਰਦੇ ਸੀ। ਹੁਣ ਤੁਹਾਨੂੰ ਮੈਂ ਵਿਖਾਵਾਂਗਾ ਉਹ ਜਗ੍ਹਾ ਜਿੱਥੇ ਬਾਬਾ ਜੀ ਆਰਾਮ ਕਰਦੇ ਸੀ। ਪਹਿਲਾਂ ਤਾਂ ਮੈਂ ਤੁਹਾਨੂੰ ਬਾਹਰੀ ਦ੍ਰਿਸ਼ ਵਿਖਾਨਾ, ਫਿਰ ਆਪਾਂ ਅੰਦਰ ਚੱਲਾਂਗੇ ਤੇ ਤੁਹਾਨੂੰ ਵਿਖਾਵਾਂਗੇ। ਉੱਥੇ ਅੱਜ ਵੀ ਉਹਨਾਂ ਦੇ ਨਿਸ਼ਾਨ ਹੈਗੇ ਆ। ਇਹ ਹੈ ਜੀ ਉਹ ਸਰਾਂ ਜਿੱਥੇ ਸਾਰੇ ਵਪਾਰੀ ਅੰਦਰ ਐਂਟਰੀ ਕਰਦੇ ਸੀ ਜੀ, ਇਹਦੇ ਥਾਣੀ ਅੰਦਰ ਜਾਂਦੇ ਸੀ। ਅੱਜ ਵੀ ਸਰਕਾਰ ਨੇ ਇਹਨੂੰ ਸੰਭਾਲ ਕੇ ਰੱਖਿਆ ਹੋਇਆ। ਆਹ ਵੇਖੋ ਦੋਸਤੋ, ਇੱਥੇ ਜਿਹੜੇ ਉਸ ਜ਼ਮਾਨੇ ਵਿੱਚ ਸੰਸਕ੍ਰਿਤ ਤੇ ਹਿੰਦੂਈ ਜਿਹੜੀ ਭਾਸ਼ਾ ਹੈ, ਉਹਦੇ ਸ਼ਲੋਕ ਕੋਈ ਲਿਖੇ ਦੇ ਉੱਤੇ, ਕਿਉਂਕਿ ਇਹ ਸਪੈਸ਼ਲ ਜਿਹੜੀ ਆਤਿਸ਼ਗਾਹ ਸੀ, ਇਹ ਇੰਡੀਅਨ ਵਪਾਰੀ ਤੇ ਜਿਹੜੇ ਰਸ਼ੀਅਨ ਇੱਧਰੋਂ ਆਉਂਦੇ ਸੀ ਜਾਂ ਚਾਈਨਾ ਤੋਂ ਆਉਂਦੇ ਸੀ, ਉਹਨਾਂ ਲੋਕਾਂ ਵਾਸਤੇ ਸਿਲਕ ਰੂਟ ਦੇ ਉੱਤੇ ਇਹ ਹੁੰਦਾ ਸੀ। ਇਹ ਅੰਦਰੂਨੀ ਦ੍ਰਿਸ਼ ਇੱਥੋਂ ਦਾ, ਫਾਇਰ ਟੈਂਪਲ ਦਾ। ਪਹਿਲਾਂ ਤੁਹਾਨੂੰ ਫਾਇਰ ਟੈਂਪਲ ਵਿਖਾਨੇ। ਇਹ ਚਾਰੇ ਪਾਸੇ ਇਹਨਾਂ ਨੇ ਆਹ ਬਿਲਡਿੰਗਸ ਬਣਾਈਆਂ ਸੀ। ਇਹਦੇ ਵਿੱਚ ਵਪਾਰੀ ਆਉਂਦੇ ਸੀ, ਆਪਣਾ ਘੋੜੇ ਤੇ ਸਮਾਨ ਬਾਹਰ ਜਿਹੜਾ ਤੁਹਾਨੂੰ ਦਲਾਨ ਵਿਖਾਇਆ, ਉਹ 'ਚ ਖੜ੍ਹਾ ਕਰਦੇ ਸੀ। ਤੇ ਇਹਨਾਂ ਜਗ੍ਹਾ ਦੇ ਵਿੱਚ ਇਹ ਕਮਰੇ ਸੀ ਜਿਨ੍ਹਾਂ ਦੇ ਵਿੱਚ ਆ ਕੇ ਤੇ ਉਹ ਬੈਠਦੇ ਸੀ। ਇਹ ਉੱਪਰ ਜਾਣ ਲਈ ਪੌੜੀਆਂ, ਆਪਣਾ ਸਮਾਨ ਉੱਪਰ ਚੜ੍ਹ ਕੇ ਫਿਰ ਵੇਖਦੇ ਸੀ। ਹੁਣ ਵੇਖਦੇ ਆਂ ਇੱਥੇ ਕਿ ਬਾਬਾ ਮੱਖਣ ਸ਼ਾਹ ਜੀ ਕਿੱਥੇ। ਇਹ ਵੀ ਜ਼ਿਆਦਾਤਰ ਹਿੰਦੀ ਦੇ ਵਿੱਚ ਲਿਖੇ ਆ। ਇਹ ਵੀ ਹਿੰਦੀ ਦਾ। ਆਪਾਂ ਮੇਨ ਮਿਸ਼ਨ ਹੈਗਾ ਵੀ ਪੰਜਾਬੀ ਦਾ ਕਿੱਥੇ ਆ, ਫਿਰ ਆਪਾਂ ਅੰਦਰ ਵੀ ਚੱਲਾਂਗੇ। ਇਹ ਰਸ਼ੀਅਨ। ਇਹ ਵੇਖੋ, ਇਹ ਵੀ ਕੋਈ ਲੈਂਗੁਏਜ ਸੀ।
ہاں جی دوستو، آہ ویکھو، ایہہ پنجابی دے وچ لکھیا اے تے ایتھوں صاف ظاہر ہوندا کہ ایہہ کمرہ جیہڑا اے، ایہہ بابا مکھن شاہ لبانا تے پنجابی ٹریڈراں دے نال سبندھت لوک رہندے سی۔ تے آؤ تہانوں وکھانے آں اندروں کہ روم کیویں دے ہوندے سی۔ ایہہ وپاری بنایا جی۔ ٹھہرو، ایہہ چ تھوڑی دھندلی آندی، باہروں آ رہیا۔ ہاں جی، اوہ اندر شری گنیش جی دی فوٹو بابا جی دی اے، کیونکہ مندر اے، اس کر کے میں پیر نہیں لے کے جا رہیا۔ لوکاں نوں نہیں پتا، لوک مندر دے وچ اندر پیر وی لے کے جا رہے آ۔ ہن ایہنوں مندر the type دتا۔ ایہہ آلے ہوندے سی، ایتھے اپنا دیوا بتی کر لیندے سی تے ایتھے جیہڑے مین وپاری ہوندے سی، اوہ آ کے آرام کردے سی۔
بوٹ لاہ کے چل جاؤ۔ بوٹ پا کے چل جاؤ۔
نہیں، مندر اے۔ آہ ویکھو، دسیا گیا کہ ایتھے وپاری کیویں اونٹھاں دے اتے، ہاتھیاں تے، بیل گڈیاں لے کے آندے سی۔ ایہہ پکچراں بنیاں۔ تے اوہ جیہڑی اگ بالدے سی، اس کر کے بالدے سی تاں کہ لوک گرم رہن۔ آہ ویکھو، ایہہ چ سارے ڈفرنٹ ریلیجن دے لوک اے، وپاری، پگاں بنھیاں، کالے، گورے، پنجابی، ایہہ سارے لوک ایتھے آندے سی۔ بڑی من دی اچھا سی، ایسے کر کے سپیشل جیہڑا ساڈا ٹور سی، اوہ ایسے کر کے ای سی۔ ایہہ ایہدی جدوں کنسٹرکشن دوبارہ کیتی گئی ایہنوں سنبھالن واسطے۔ سو دوستو، دسیو جیکر تہانوں ایہہ ویڈیو ودھیا لگیا، کیویں دا لگا۔ آؤ میں تہانوں باہر اصلیت چ وی وکھانا فائر ٹیمپل دی اگ وی۔ اک منٹ۔ ایہدے نال، ہاں، میں ویکھیا۔
ویکھیا؟
اندر؟
مورتی؟
مورتی، ہاں، ویکھی بندے دی۔ ہاں، وپاری دی بنائی اوہناں نے۔ اس توں بعد ایہہ فائر چارے پاسے اوہناں نے اوسے سمیں نوں وکھایا۔ ہور ویکھدے شاید کوئی ہور وی پنجابیاں نال بلانگ کردا یا، کیونکہ زیادہ تر وپاری انڈیا دے ہوندے سی۔ ایتھے ایہناں ساریاں جگہ دے اتے لوک کھلو کے اگ سیکدے سی وپاری۔ ایہہ اگ اج وی اوہناں نے لا کے رکھی اے۔ اس توں بعد ایدھر اوہناں دے نوکر وغیرہ جیہڑے ایہناں دے ہوندے سی، اوہ سارے نوکر ایہناں دے ایس سائیڈ رہندے سی اوہناں دے۔ اوہ سپیشل جیہڑے اگے میں تہانوں کمرے وکھائے آ، اوہ یا تاں اوتھے وپاری رہندے سی تے یا فیر اک روم ہور ویکھیا، اوہ وی بابا مکھن شاہ جی دے نال ای بلانگ لگدا، کیونکہ میں تہانوں پڑھن دی کوشش کراں گا آپاں کی لکھیا اوتھے۔
ਇਹਦੇ ਉੱਤੇ ਲਿਖਿਆ, ਮੈਂ ਪੜ੍ਹਦਾ, ਲਿਖਿਆ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਵਾਹਿਗੁਰੂ ਜੀ ਸਹਾਇ। ਅੱਗੇ ਕੁਛ ਲਿਖਿਆ, ਬਾਬਾ ਟਹਿਲ ਦਾਸ ਬੰਗੇ ਵਾਲੇ ਦਾ ਮੇਲਾ, ਸ਼ਾਇਦ ਕੋਈ ਵਿੱਚੋਂ ਅੱਖਰ ਢੱਟ ਗਏ ਆ। ਰਾਮ ਸਤਕਾਰ ਉਦਾਸੀ ਧਰਮ ਰਾਵਣਾ, ਜੋ ਵੀ ਅੱਗੇ ਲਿਖਿਆ ਇਹਨਾਂ ਨੇ ਬਾਬਿਆਂ ਦੇ ਬਾਰੇ ਹੀ ਲਿਖਿਆ। ਆਪਾਂ ਇਹਦੇ ਅੰਦਰ ਹੀ ਵੇਖਦੇ ਹਾਂ ਕੀ ਹੈ। ਆਹ ਦੇਖੋ, ਉਹ ਫਾਇਰ ਵਾਸਤੇ ਬਣਾਏ ਆ। ਅੰਦਰ ਆਨੇ, ਇੱਥੇ ਕੋਈ ਮੂਰਤੀ ਨਹੀਂ ਹੈਗੀ। ਇੱਥੇ ਉਹਨਾਂ ਨੇ ਪੁਰਾਣੀਆਂ ਫੋਟੋਆਂ ਜਿਹੜੀਆਂ ਉਹ ਵੀ ਲਾਈਆਂ। ਇਸ ਜਗ੍ਹਾ ਨੂੰ ਬਹੁਤ ਵਧੀਆ ਤਰੀਕੇ ਸੰਭਾਲਿਆ। ਉਹ ਸਾਹਮਣੇ 3D ਦੇ ਨਾਲ ਉਹਨਾਂ ਨੇ ਇਹ ਉੱਪਰ ਲਾਏ ਆ ਪ੍ਰੋਜੈਕਟਰ ਲਾ ਕੇ, ਤੇ ਉਹ ਅੱਖਰ ਵੀ ਲਿਖੇ ਆ। ਦੋਸਤੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।